ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਜਦੋਂ ਵੀ ਫਿਲਮ ਇੰਡਸਟਰੀ ਦੇ ਸਭ ਤੋਂ ਹਿੱਟ ਐਕਟਰ ਦਾ ਜ਼ਿਕਰ ਹੁੰਦਾ ਹੈ ਤਾਂ ਸਲਮਾਨ ਖਾਨ ਦਾ ਨਾਮ ਜ਼ਰੂਰ ਲਿਆ ਜਾਂਦਾ ਹੈ। ਸੱਠ ਸਾਲ ਦੀ ਉਮਰ 'ਚ ਵੀ ਸਲਮਾਨ ਖਾਨ ਆਪਣੀ ਫਿਟਨੈਸ ਲਈ ਜਾਣੇ ਜਾਂਦੇ ਹਨ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਲਮਾਨ ਖਾਨ ਆਪਣੀ ਫਿਟਨੈਸ ਅਤੇ ਸਿਹਤ ਦਾ ਖਾਸ ਧਿਆਨ ਰੱਖਦੇ ਹਨ। ਸਲਮਾਨ ਖਾਨ ਨਾਸ਼ਤੇ 'ਚ ਅੰਡਾ ਅਤੇ ਘੱਟ ਫੈਟ ਵਾਲਾ ਦੁੱਧ ਦਾ ਸੇਵਨ ਕਰਦੇ ਹਨ। ਉਹ ਅੰਡੇ ਦਾ ਚਿੱਟਾ ਹਿੱਸਾ ਖਾਂਦੇ ਹਨ। ਸਲਮਾਨ ਖਾਨ ਆਪਣੀ ਡਾਈਟ ਦਾ ਖਾਸ ਧਿਆਨ ਰੱਖਦੇ ਹਨ। ਉਹ ਦੁਪਹਿਰ ਦੇ ਖਾਣੇ ਲਈ ਰੋਟੀ, ਗ੍ਰਿਲ ਸਬਜ਼ੀਆਂ ਅਤੇ ਸਲਾਦ ਖਾਂਦੇ ਹਨ। ਸਲਮਾਨ ਖਾਨ ਸ਼ਾਮ ਨੂੰ ਬਦਾਮ ਖਾਂਦੇ ਹਨ। ਸਲਮਾਨ ਖਾਨ ਰਾਤ ਨੂੰ ਹਲਕਾ ਖਾਣਾ ਖਾਂਦੇ ਹਨ। ਉਹ ਰਾਤ ਨੂੰ ਸਿਰਫ ਦੋ ਅੰਡੇ, ਮੱਛੀ ਜਾਂ ਚਿਕਨ ਸੂਪ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਵਰਕਆਊਟ ਤੋਂ ਪਹਿਲਾਂ ਜਾਂ ਬਾਅਦ ਵਿੱਚ ਪ੍ਰੋਟੀਨ ਸ਼ੇਕ ਲੈਂਦੇ ਹਨ। ਵਰਕਆਊਟ ਕਰਨ ਤੋਂ ਬਾਅਦ ਉਹ ਓਟਸ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਖਾਣ ਦੇ ਬਹੁਤ ਸ਼ੌਕੀਨ ਹਨ। ਸਲਮਾਨ ਨੂੰ ਇਟਲੀਅਨ ਭੋਜਨ ਖਾਣਾ ਪਸੰਦ ਹੈ, ਪਰ ਉਹ ਰੋਜ਼ਾਨਾ ਇਟਲੀਅਨ ਭੋਜਨ ਨਹੀਂ ਖਾਂਦੇ, ਸਿਰਫ ਜਸ਼ਨਾਂ ਦੌਰਾਨ ਇਟਲੀਅਨ ਭੋਜਨ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਆਪਣੀ ਫਿਟਨੈਸ ਦਾ ਖਾਸ ਧਿਆਨ ਰੱਖਣ ਲਈ ਮਠਿਆਈਆਂ ਨਹੀਂ ਖਾਂਦੇ ਹਨ। ਉਹ ਮਿੱਠੇ ਅਤੇ ਤੇਲ ਵਾਲੇ ਭੋਜਨ ਦਾ ਸੇਵਨ ਕਰਨ ਤੋਂ ਗੁਰੇਜ਼ ਕਰਦੇ ਹਨ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਜਦੋਂ ਵੀ ਫਿਲਮ ਇੰਡਸਟਰੀ ਦੇ ਸਭ ਤੋਂ ਹਿੱਟ ਐਕਟਰ ਦਾ ਜ਼ਿਕਰ ਹੁੰਦਾ ਹੈ ਤਾਂ ਸਲਮਾਨ ਖਾਨ ਦਾ ਨਾਮ ਜ਼ਰੂਰ ਲਿਆ ਜਾਂਦਾ ਹੈ। ਸੱਠ ਸਾਲ ਦੀ ਉਮਰ 'ਚ ਵੀ ਸਲਮਾਨ ਖਾਨ ਆਪਣੀ ਫਿਟਨੈਸ ਲਈ ਜਾਣੇ ਜਾਂਦੇ ਹਨ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਲਮਾਨ ਖਾਨ ਆਪਣੀ ਫਿਟਨੈਸ ਅਤੇ ਸਿਹਤ ਦਾ ਖਾਸ ਧਿਆਨ ਰੱਖਦੇ ਹਨ। ਸਲਮਾਨ ਖਾਨ ਨਾਸ਼ਤੇ 'ਚ ਅੰਡਾ ਅਤੇ ਘੱਟ ਫੈਟ ਵਾਲਾ ਦੁੱਧ ਦਾ ਸੇਵਨ ਕਰਦੇ ਹਨ। ਉਹ ਅੰਡੇ ਦਾ ਚਿੱਟਾ ਹਿੱਸਾ ਖਾਂਦੇ ਹਨ। ਸਲਮਾਨ ਖਾਨ ਆਪਣੀ ਡਾਈਟ ਦਾ ਖਾਸ ਧਿਆਨ ਰੱਖਦੇ ਹਨ। ਉਹ ਦੁਪਹਿਰ ਦੇ ਖਾਣੇ ਲਈ ਰੋਟੀ, ਗ੍ਰਿਲ ਸਬਜ਼ੀਆਂ ਅਤੇ ਸਲਾਦ ਖਾਂਦੇ ਹਨ। ਸਲਮਾਨ ਖਾਨ ਸ਼ਾਮ ਨੂੰ ਬਦਾਮ ਖਾਂਦੇ ਹਨ। ਸਲਮਾਨ ਖਾਨ ਰਾਤ ਨੂੰ ਹਲਕਾ ਖਾਣਾ ਖਾਂਦੇ ਹਨ। ਉਹ ਰਾਤ ਨੂੰ ਸਿਰਫ ਦੋ ਅੰਡੇ, ਮੱਛੀ ਜਾਂ ਚਿਕਨ ਸੂਪ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਵਰਕਆਊਟ ਤੋਂ ਪਹਿਲਾਂ ਜਾਂ ਬਾਅਦ ਵਿੱਚ ਪ੍ਰੋਟੀਨ ਸ਼ੇਕ ਲੈਂਦੇ ਹਨ। ਵਰਕਆਊਟ ਕਰਨ ਤੋਂ ਬਾਅਦ ਉਹ ਓਟਸ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਖਾਣ ਦੇ ਬਹੁਤ ਸ਼ੌਕੀਨ ਹਨ। ਸਲਮਾਨ ਨੂੰ ਇਟਲੀਅਨ ਭੋਜਨ ਖਾਣਾ ਪਸੰਦ ਹੈ, ਪਰ ਉਹ ਰੋਜ਼ਾਨਾ ਇਟਲੀਅਨ ਭੋਜਨ ਨਹੀਂ ਖਾਂਦੇ, ਸਿਰਫ ਜਸ਼ਨਾਂ ਦੌਰਾਨ ਇਟਲੀਅਨ ਭੋਜਨ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਆਪਣੀ ਫਿਟਨੈਸ ਦਾ ਖਾਸ ਧਿਆਨ ਰੱਖਣ ਲਈ ਮਠਿਆਈਆਂ ਨਹੀਂ ਖਾਂਦੇ ਹਨ। ਉਹ ਮਿੱਠੇ ਅਤੇ ਤੇਲ ਵਾਲੇ ਭੋਜਨ ਦਾ ਸੇਵਨ ਕਰਨ ਤੋਂ ਗੁਰੇਜ਼ ਕਰਦੇ ਹਨ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ। ਹੈਲਥ ਨਾਲ ਜੁੜੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਦਿਸ਼ਾ ਹੈਲਥ ਤੇ। ਜਦੋਂ ਵੀ ਫਿਲਮ ਇੰਡਸਟਰੀ ਦੇ ਸਭ ਤੋਂ ਹਿੱਟ ਐਕਟਰ ਦਾ ਜ਼ਿਕਰ ਹੁੰਦਾ ਹੈ ਤਾਂ ਸਲਮਾਨ ਖਾਨ ਦਾ ਨਾਮ ਜ਼ਰੂਰ ਲਿਆ ਜਾਂਦਾ ਹੈ। ਸੱਠ ਸਾਲ ਦੀ ਉਮਰ 'ਚ ਵੀ ਸਲਮਾਨ ਖਾਨ ਆਪਣੀ ਫਿਟਨੈਸ ਲਈ ਜਾਣੇ ਜਾਂਦੇ ਹਨ। ਤਾਂ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸਲਮਾਨ ਖਾਨ ਆਪਣੀ ਫਿਟਨੈਸ ਅਤੇ ਸਿਹਤ ਦਾ ਖਾਸ ਧਿਆਨ ਰੱਖਦੇ ਹਨ। ਸਲਮਾਨ ਖਾਨ ਨਾਸ਼ਤੇ 'ਚ ਅੰਡਾ ਅਤੇ ਘੱਟ ਫੈਟ ਵਾਲਾ ਦੁੱਧ ਦਾ ਸੇਵਨ ਕਰਦੇ ਹਨ। ਉਹ ਅੰਡੇ ਦਾ ਚਿੱਟਾ ਹਿੱਸਾ ਖਾਂਦੇ ਹਨ।
ਸਲਮਾਨ ਖਾਨ ਆਪਣੀ ਡਾਈਟ ਦਾ ਖਾਸ ਧਿਆਨ ਰੱਖਦੇ ਹਨ। ਉਹ ਦੁਪਹਿਰ ਦੇ ਖਾਣੇ ਲਈ ਰੋਟੀ, ਗ੍ਰਿਲ ਸਬਜ਼ੀਆਂ ਅਤੇ ਸਲਾਦ ਖਾਂਦੇ ਹਨ। ਸਲਮਾਨ ਖਾਨ ਸ਼ਾਮ ਨੂੰ ਬਦਾਮ ਖਾਂਦੇ ਹਨ। ਸਲਮਾਨ ਖਾਨ ਰਾਤ ਨੂੰ ਹਲਕਾ ਖਾਣਾ ਖਾਂਦੇ ਹਨ। ਉਹ ਰਾਤ ਨੂੰ ਸਿਰਫ ਦੋ ਅੰਡੇ, ਮੱਛੀ ਜਾਂ ਚਿਕਨ ਸੂਪ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਵਰਕਆਊਟ ਤੋਂ ਪਹਿਲਾਂ ਜਾਂ ਬਾਅਦ ਵਿੱਚ ਪ੍ਰੋਟੀਨ ਸ਼ੇਕ ਲੈਂਦੇ ਹਨ। ਵਰਕਆਊਟ ਕਰਨ ਤੋਂ ਬਾਅਦ ਉਹ ਓਟਸ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਖਾਣ ਦੇ ਬਹੁਤ ਸ਼ੌਕੀਨ ਹਨ। ਸਲਮਾਨ ਨੂੰ ਇਟਲੀਅਨ ਭੋਜਨ ਖਾਣਾ ਪਸੰਦ ਹੈ, ਪਰ ਉਹ ਰੋਜ਼ਾਨਾ ਇਟਲੀਅਨ ਭੋਜਨ ਨਹੀਂ ਖਾਂਦੇ, ਸਿਰਫ ਜਸ਼ਨਾਂ ਦੌਰਾਨ ਇਟਲੀਅਨ ਭੋਜਨ ਦਾ ਸੇਵਨ ਕਰਦੇ ਹਨ। ਸਲਮਾਨ ਖਾਨ ਆਪਣੀ ਫਿਟਨੈਸ ਦਾ ਖਾਸ ਧਿਆਨ ਰੱਖਣ ਲਈ ਮਠਿਆਈਆਂ ਨਹੀਂ ਖਾਂਦੇ ਹਨ। ਉਹ ਮਿੱਠੇ ਅਤੇ ਤੇਲ ਵਾਲੇ ਭੋਜਨ ਦਾ ਸੇਵਨ ਕਰਨ ਤੋਂ ਗੁਰੇਜ਼ ਕਰਦੇ ਹਨ। ਇੱਦਾਂ ਹੀ ਹੋਰ ਖਬਰਾਂ ਦੇਖਣ ਲਈ ਜੁੜੇ ਰਹੋ ਦਿਸ਼ਾ ਹੈਲਥ ਨਾਲ। ਧੰਨਵਾਦ।